ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਇਹਦੀ ਚਰਚਾ ਦੁਨੀਆ ਦੇ ਵਿੱਚ ਹੈ, ਸੋਸ਼ਲ ਮੀਡੀਆ ਤੇ ਚਰਚਾ ਹੈ, ਪਰ ਇਹਦੀ ਚਰਚਾ ਵਰਲਡ ਵਾਈਡ ਹੈ ਵੀ ਘਾਂਗੇ ਵਾਲਾ ਘਾਂਗੇ ਵਾਲਾ ਹੋਈ ਪਈ ਹੈ। ਇਹ ਕਹਿੰਦੇ ਅੜੇ ਗੱਡੇ ਕੱਢਦਾ, ਇਹ ਸਿਰੇ ਸਿਰੇ ਦੇ ਰੇਡਰ ਫੜਦਾ, ਇਹ ਰੇਡਰਾਂ ਦੇ ਮੂਹਰੇ ਅੜਦਾ, ਇਹ ਕਹਿੰਦੇ ਜੱਫੇ ਲਾਉਂਦਾ, ਇਹ ਖਰੇ ਖਰੇ ਢਾਉਂਦਾ, ਇਹ ਜੱਫੇ ਲਾਉਂਦਾ, ਇਹ ਕਹਿੰਦੇ ਖਰੇ ਖਰੇ ਢਾਉਂਦਾ। ਇਹ ਹੈ ਗੁਰਵਿੰਦਰ ਘਾਂਗੇ ਵਾਲਾ, ਘਾਂਗੇ ਵਾਲਾ ਗੁਰਵਿੰਦਰ। ਕਹਿੰਦੇ ਜੱਫਾ ਵੀ ਲਾਉਂਦਾ ਤੇ ਰਾਤ ਨੂੰ ਰੇਡਰਾਂ ਦੇ ਸੁਪਨਿਆਂ 'ਚ ਵੀ ਆਉਂਦਾ। ਇਹਨੂੰ ਗੁਰਵਿੰਦਰ ਘਾਂਗੇ
ਮੁੰਡਾ ਯਾਰੀ ਵਿੱਚ ਜੱਕੇ ਐ।
ਵਾਕਈ ਕਹਿੰਦੇ ਬੇਗੀਆਂ ਤੋਂ ਦੂਰ ਮੁੰਡਾ ਯਾਰੀ ਵਿੱਚ ਜੱਕੇ ਐ। ਸੁੱਖੇ ਉਸਤਾਦ ਨੇ ਕਹਿੰਦੇ ਗੱਲ ਵੱਡੀ ਕਰਤੀ ਐ। ਲੈ ਵੀ ਘਾਂਗੇ ਵਾਲਾ, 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 ਹੁਣ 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 ਉਹ ਦਰਸ਼ਕ ਵੀਰੋ ਸਵਾਦ ਆਇਆ ਤੇ ਤਾੜੀ ਜ਼ੋਰਦਾਰ ਵੱਜਣੀ ਚਾਹੀਦੀ ਹੈ।
ਪਰ ਵਧੀਆ ਪੁਆਇੰਟ ਲਏ, ਪਰ ਅੱਜ ਦੇਖਣਾ ਲੋਪੋ ਵਾਲਿਆ ਪੰਡਤ ਕੀ ਕਰੇਗਾ।
ਪੰਡਤ ਕਹਿੰਦੇ ਲੋਕਾਂ ਦੇ ਦਿਲ ਜਿੱਤਣ ਆਇਆ ਹੋਇਆ, ਪਰ ਬੋਪਰ ਵਾਲਾ ਵੇਖਦਾ ਵੀ ਇਸ ਵੇਲੇ ਗੱਲ ਸਿਰੇ ਲੱਗ ਜਾਣੀ ਹੈ, ਸਿਰੇ ਲੱਗ ਜਾਣੀ ਹੈ। ਜਿਨ੍ਹਾਂ ਨੂੰ ਪੰਡਤ ਦੀ ਖੇਡ ਵਧੀਆ ਲੱਗੀ ਇੱਕ ਵਾਰੀ ਆ ਮੇਲੇ ਲੁੱਟਦਾ ਹਨੀ ਪੰਡਤ ਇਸ ਵੇਲੇ।
ਖੇਡ ਮੇਲੇ ਦੇ ਵਿੱਚ ਜਸ਼ਨ ਮਨਾਵੇਗਾ, ਇਹ ਗੱਲ ਸਮੇਂ ਦੀ ਹੈ, ਪਰ ਸਿੰਧੂ ਕੰਗ ਦੀ ਪਈ ਹੋਈ ਕਬੱਡੀ ਹੈ। ਹੋ ਕੌਡੀ ਕੌਡੀ ਕਰਦਾ ਫਿਰਦਾ ਹੈ, ਇੱਥੇ ਰੱਖ।
ਲਓ ਘਾਂਗੇ ਵਾਲਾ ਫੇਰ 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 ਇਹ ਜੱਫੇ ਵੀ ਲਾਉਂਦਾ ਤੇ ਰੇਡਰਾਂ ਦੇ ਸੁਪਨਿਆਂ 'ਚ ਵੀ ਆਉਂਦਾ।
ਵਾਹ।